ਪੰਜਾਬ ਦੇ ਵੱਖ-ਵੱਖ ਪਿੰਡਾਂ ਵਿੱਚ ਹੋਈਆਂ ਚੌਦਾਂ ਤਰੀਕ ਨੂੰ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੂੰ ਲੈ ਕੇ ਜਿੱਥੇ ਸ਼ਾਂਤਮਈ ਤਰੀਕੇ ਨਾਲ ਪੂਰੇ ਸੂਬੇ ਭਰ ਵਿੱਚ ਇਹ ਚੋਣਾਂ ਹੋਈਆਂ ਨੇ, ਤੇ ਉੱਥੇ ਅੱਜ ਅ, ਜੇ ਗੱਲ ਕਰ ਲਈਏ ਕਾਊਂਟਿੰਗ ਦੀ ਤਾਂ ਕਾਊਂਟਿੰਗ ਜਿਹੜੀ ਹੈ ਅੱਜ ਇਹਨਾਂ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਦੀਆਂ ਸ਼ੁਰੂ ਹੋ ਚੁੱਕੀ ਹੈ। ਮੋਗਾ ਦੀ ਗੱਲ ਕੀਤੀ ਜਾਵੇ ਤਾਂ ਵੱਖ-ਵੱਖ ਸੈਂਟਰ ਜਿਹੜੇ ਬਣੇ ਨੇ, ਨਿਹਾਲ ਸਿੰਘ ਵਾਲਾ, ਕੋਟੀ ਸੇਖਾ, ਧਰਮਕੋਟ ਤੇ ਬਾਘਾ ਪੁਰਾਣਾ ਮੋਗਾ। ਮੋਗਾ ਦੇ ਚੋਣ ਅ, ਜਿਹੜਾ ਕਾਊਂਟਿੰਗ ਸੈਂਟਰ ਉੱਥੇ ਖੜੇ ਆ। ਤਾਂ ਗੱਲ ਕਰ ਲਈਏ ਉਮੀਦਵਾਰਾਂ ਦੀ ਤਾਂ ਉਨੱਤਰ ਉਮੀਦਵਾਰ ਜਿਹੜੇ ਆ ਜ਼ਿਲ੍ਹਾ ਪ੍ਰੀਸ਼ਦ ਦੇ ਲਈ ਇੱਥੇ ਚੋਣ ਮੈਦਾਨ ਦੇ ਵਿੱਚ ਸੀ, ਤੇ ਅੱਜ ਉਹਨਾਂ ਦੀ ਜਿਹੜੀ ਹੈ ਕਿਸਮਤ ਇਹਨਾਂ ਬੈਲਟ ਬਾਕਸ ਦੇ ਵਿੱਚ ਅ, ਜਿਹੜੀ ਬੰਦ ਹੋ ਗਈ ਸੀ ਚੌਦਾਂ ਤਰੀਕ ਨੂੰ, ਅੱਜ ਉਹ ਖੁੱਲਣ ਜਾ ਰਹੀ ਹੈ ਤੇ ਕਾਊਂਟਿੰਗ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ। ਤੇ ਗੱਲ ਕਰ ਲਈਏ ਬਲਾਕ ਸੰਮਤੀ ਦੀ ਤਾਂ ਬਲਾਕ ਸੰਮਤੀ ਦੇ ਵਿੱਚ ਤਿੰਨ ਸੌ ਤੇਤੀ ਉਮੀਦਵਾਰ ਜਿਹੜੇ ਨੇ ਉਹ ਆਪਣੀ ਅੱਜ ਕਿਸਮਤ ਉਹਨਾਂ ਦੀ ਇਸ ਬੈਲਟ ਬਾਕਸ ਦੇ ਵਿੱਚੋਂ ਖੁੱਲੂਗੀ, ਤਾਂ ਕਰੀਬ ਦਸ ਤੋਂ ਗਿਆਰਾਂ ਵਜੇ ਦੇ ਕਰੀਬ ਜਿਹੜੀ ਹੈ ਰਿਜ਼ਲਟ ਆਉਣੇ ਸ਼ੁਰੂ ਹੋ ਜਾਣਗੇ। ਫਿਲਹਾਲ ਜਿਹੜੀ ਕਾਊਂਟਿੰਗ ਸ਼ੁਰੂ ਹੋ ਚੁੱਕੀ ਹੈ, ਕਾਊਂਟਿੰਗ ਸੈਂਟਰ ਦੇ ਬਾਹਰ ਖੜੇ। ਜੇ ਪੁਲਿਸ ਬਲ ਦੀ ਗੱਲ ਕੀਤੀ ਜਾਵੇ ਤਾਂ ਤਕਰੀਬਨ ਪੂਰੇ ਜ਼ਿਲ੍ਹੇ ਦੇ ਵਿੱਚ ਚਾਰਾਂ ਹਲਕਿਆਂ ਦੇ ਵਿੱਚ ਸਾਢੇ ਛੇ ਸੌ ਦੇ ਕਰੀਬ ਪੁਲਿਸ ਮੁਲਾਜ਼ਮ ਜਿਹੜਾ ਤੈਨਾਤ ਕੀਤਾ ਗਿਆ ਹੈ। ਆਲਾ ਅਧਿਕਾਰੀ ਮੌਜੂਦ ਨੇ, ਸੈਂਸਿਟਿਵ ਸੈਂਸਿਟਿਵ ਜਿੱਥੇ ਕਾਊਂਟਿੰਗ ਸੈਂਟਰ ਨੇ ਤੇ ਉੱਥੇ ਜਿਹੜੇ ਆ ਆਲਾ ਅਧਿਕਾਰੀ ਮੌਜੂਦ ਨੇ। ਲੇਅਰਸ ਦੀ ਗੱਲ ਕੀਤੀ ਜਾਵੇ, ਸਿਕਿਉਰਿਟੀ ਲੇਅਰਸ ਦੀ, ਤਾਂ ਤਿੰਨ ਸਿਕਿਉਰਿਟੀ ਲੇਅਰਸ, ਤਿੰਨ ਜਗ੍ਹਾ ਤੋਂ ਜਿਹੜੀ ਹੈ ਚੈੱਕ ਹੋ ਕੇ ਅੰਦਰ ਜਾਣ ਦਿੱਤਾ ਜਾ ਰਿਹਾ ਹੈ। ਪਹਿਲਾਂ ਮੇਨ ਰੋਡ ਤੇ ਜਿਹੜੀ ਹੈ ਸਿਕਿਉਰਿਟੀ ਲੱਗੀ ਹੋਈ ਹੈ ਜਿੱਥੇ ਬੈਰੀਕੇਡਿੰਗ ਕੀਤੀ ਗਈ ਹੈ। ਉਸ ਤੋਂ ਬਾਅਦ ਮੇਨ ਗੇਟ ਤੇ ਜਿਹੜੀ ਹੈ ਚੈਕਿੰਗ ਹੁੰਦੀ ਹੈ। ਉਸ ਤੋਂ ਬਾਅਦ ਇਹ ਵਾਲਾ ਜਿਹੜਾ ਕਾਊਂਟਿੰਗ ਸੈਂਟਰ ਹੈ, ਕਾਊਂਟਿੰਗ ਸੈਂਟਰ ਤੋਂ ਜਿਹੜਾ ਹੈ, ਅ, ਜਿਹੜੇ ਕ- ਉਮੀਦਵਾਰਾਂ ਦੇ ਏਜੰਟ ਨੇ ਜਾਂ ਕਾਊਂਟਿੰਗ ਏਜੰਟ ਨੇ, ਉਹਨਾਂ ਦੀ ਜਿਹੜੀ ਇੱਥੇ ਅ, ਤ- ਤਲਾਸ਼ੀ ਲਈ ਜੇ ਲੈ ਕੇ ਜਾ- ਜਾਂਦੇ, ਉਸ ਤੋਂ ਬਾਅਦ ਜਿਹੜਾ ਉਸ ਨੂੰ ਅੰਦਰ ਭੇਜਿਆ ਜਾਂਦਾ ਹੈ। ਜੇ ਗੱਲ ਕਰ ਲਈਏ ਮੋਬਾਈਲ ਫੋਨ ਜਾਂ ਕਿਸੇ ਵੀ ਤਰ੍ਹਾਂ ਦੀ ਸਮੱਗਰੀ ਜਿਹੜੀ ਅੰਦਰ ਕਾਊਂਟਿੰਗ ਸੈਂਟਰ ਤੇ ਨਹੀਂ ਜਾਣ ਦਿੱਤੀ ਜਾ ਰਹੀ। ਤੇ ਨਾਲ ਦੀ ਨਾਲ ਜੇ ਸਿਕਿਉਰਿਟੀ ਦੀ ਗੱਲ ਕੀਤੀ ਜਾਵੇ ਤਾਂ ਮੁਲਾਜ਼ਮ ਜਿਹੜੇ ਨੇ ਉਹ ਜਗ੍ਹਾ ਜਗ੍ਹਾ ਤੇ ਤੈਨਾਤ ਕੀਤੇ ਗਏ ਨੇ ਤਾਂ ਕਿ ਕਾਊਂਟਿੰਗ ਦੌਰਾਨ ਕਿਸੇ ਵੀ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਪਏ। ਤੇ ਹੁਣ ਥੋੜੀ ਦੇਰ ਤੱਕ ਜਿਹੜੇ ਆ ਰਿਜ਼ਲਟ ਆਉਣੇ ਸ਼ੁਰੂ ਹੋ ਜਾਣਗੇ। ਅਹ ਕੀ ਕੀ ਰਿਜ਼ਲਟ ਆਉਂਦੇ ਨੇ ਇਹ ਵੀ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ, ਤੇ ਨਾਲ ਦੀ ਨਾਲ ਉਮੀਦਵਾਰਾਂ ਨਾਲ ਵੀ ਗੱਲ ਕਰਾਂਗੇ ਜੋ ਇਸ ਚੋਣ ਮੈਦਾਨ ਵਿੱਚ ਸੀ ਤੇ ਅੱਜ ਉਹਨਾਂ ਦੀ ਜਿਹੜੀ ਕਿਸਮਤ ਖੁੱਲਣ ਜਾ ਰਹੀ ਹੈ, ਤੇ ਉਹਨਾਂ ਨੂੰ ਜਿਹਨਾਂ ਦੀ ਜਿੱਤ ਪ੍ਰਾਪਤ ਹੁੰਦੀ ਹੈ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਅਸੀਂ ਕੋਸ਼ਿਸ਼ ਕਰਾਂਗੇ ਕਿ ਕੀ ਕਹਿਣਾ ਉਹਨਾਂ ਦਾ, ਕੀ ਮੁੱਦੇ ਜਿਹੜੇ ਆ ਉਹਨਾਂ ਦੇ ਰਹਿਣ ਵਾਲੇ ਨੇ ਤੇ ਕੀ ਲੋਕ ਉਹਨਾਂ ਤੋਂ ਉਮੀਦਾਂ ਰੱਖਦੇ ਸੀ। ਕੈਮਰਾਮੈਨ ਨਿਸਾਰ ਦੇ ਨਾਲ ਨਵਦੀਪ ਸਿੰਘ, G T C news, Moga.